ਨਵੇਂ ਪਏ ਨੇ, ਠੀਕ ਆ। ਚੌਕੜਾ ਟਾਇਰਾਂ ਦਾ ਜਿਹੜਾ ਨਵਾਂ ਲਾਏ ਚੰਗੇ ਲੱਗੇ ਹੋਏ ਨੇ, ਨਹੀਂ ਹੈਗਾ। ਜਿੰਨੀ ਗੱਡੀ ਆ ਸਾਰੀ ਓਰੀਜਨਲ ਆ, ਫਸਟ ਓਨਰ ਗੱਡੀ ਆ, ਜੇ ਸੀਸੇ ਵੀ ਸਾਰੇ ਨਾਲ ਦੇ ਨੇ, ਠੀਕ ਆ। ਤੇ ਪਟਿਆ ਚੈੱਕ ਕਰਾਈ ਸੀਸਾ, ਫਰੰਟ ਸੀਸਾ ਵੀ ਹਜੇ ਤੱਕ ਦਾ ਨਾਲ ਦਾ ਤਰਤਾਲੀ ਆਰ। ਇਧਰਲਾ ਵੀ ਚੈੱਕ ਕਰਾ ਦੇ। ਲਓ ਵੀ ਸੱਜਣੋ, ਸੀਸਿਆਂ ਦੇ ਨੰਬਰ ਆ ਜਿਹੜੇ ਨਾਲ ਨਾਲ ਚੈੱਕ ਕਰੀ ਚੱਲਿਓ। ਇੰਟੀਰੀਅਰ ਸਿਸਟਮ ਦੀ ਗੱਡੀ ਚੈੱਕ ਕਰੋ, ਜਿੰਨੀ ਵੀ ਐ ਸਾਰੀ ਕੋਕਾ ਪੀਸ ਆ, ਮੱਖੀ ਜਿੰਨਾ ਭੋਰਾ ਦਾਗ ਵੀ ਨਹੀਂ। ਤੇ ਵੀ ਆ ਪੱਟੀ ਗੋਡੇ ਵਗੈਰਾ ਚੈੱਕ ਕਰਾ ਦੇ, ਠੀਕ ਆ। ਨੌਨ ਐਕਸੀਡੈਂਟ ਗੱਡੀ ਆ, ਕੁੜੀ ਆ ਜਿਹੜੀ ਅਨਯੂਜ਼ ਆ, ਉਵੇਂ ਹਜੇ ਗੁੱਦ ਵਗੈਰਾ ਕਿਸੇ ਪਾਸੇ ਵੀ ਭੋਰਾ ਮਿੱਟੀ ਦਾ। ਲਓ ਵੀ ਸੱਜਣੋ, ਸ਼ਹਿਰ ਬਰਨਾਲੇ ਵਿੱਚ ਖੜੇ ਆ। ਬਰਨਾਲੇ ਦੇ ਵਿੱਚ ਇੱਕ ਗੱਡੀ ਵਿਕਾਊ ਆ, Brezza Z D I top model ਆ, ਦੋ ਹਜ਼ਾਰ ਉੱਨੀ ਮਾਡਲ ਆ। ਪੱਟੀ ਪਹਿਲਾਂ ਤਾਂ ਜਿਹੜਾ ਨੰਬਰ ਦੀ ਆ, ਪੰਜਾਬ ਦਾ ਨੰਬਰ ਆ, ਪੱਕੇ ਨੰਬਰ ਦੀ ਗੱਡੀ ਆ। ਤੇ ਆਪਾਂ ਗੱਲ ਪਹਿਲਾਂ ਟਾਇਰਾਂ ਦੀ ਵੀ ਕਰ ਲੈਣੇ ਆ। ਟਾਇਰ ਚੈੱਕ ਕਰਾ ਦੇ, ਲਾਏ ਚੈੱਕ ਕਰਾ ਦੇ, ਜਮਾ ਨਵੇਂ ਪਏ ਨੇ, ਠੀਕ ਆ। ਚੌਕੜਾ ਟਾਇਰਾਂ ਦਾ ਜਿਹੜਾ ਨਵਾਂ ਲਾਏ ਚੰਗੇ ਲੱਗੇ ਹੋਏ ਨੇ। ਤੇ ਨਾਲੇ ਸਾਰੇ ਪਾਸਿਓਂ ਦੇਖ ਲਓ, ਕਿਸੇ ਪਾਸੇ ਭੋਰਾ ਸਕ੍ਰੈਚ ਨਹੀਂ ਹੈਗਾ। ਜਿੰਨੀ ਗੱਡੀ ਆ ਸਾਰੀ ਓਰੀਜਨਲ ਆ, ਫਸਟ ਓਨਰ ਗੱਡੀ ਆ, ਕਿਸੇ ਪਾਸੇ ਵੀ ਕੋਈ ਚਰੀਟ ਨਹੀਂ। ਤੇ ਜੇ ਆਪਾਂ ਗੱਲ ਕਰੀਏ, ਕਿਸੇ ਡਾਕਟਰ ਦੇ ਘਰੇ ਖੜੀ ਆ, ਆਹ ਲੋਗੋ ਦੇਖ ਲਓ, ਠੀਕ ਆ। ਤੇ ਸਾਰੇ ਪਾਸੇ ਪੱਟੀ ਮਾੜਾ ਚੈੱਕ ਕਰਾ ਦੇ, ਫਿਰ ਆਪਾਂ ਹੋਰ ਅੱਗੇ ਵੀ ਗੱਲ ਕਰਦੇ ਆ। ਜੇ ਸੀਸੇ ਵੀ ਸਾਰੇ ਨਾਲ ਦੇ ਨੇ, ਠੀਕ ਆ। ਤੇ ਪਟਿਆ ਚੈੱਕ ਕਰਾਈ ਸੀਸਾ, ਫਰੰਟ ਸੀਸਾ ਵੀ ਹਜੇ ਤੱਕ ਦਾ ਨਾਲ ਦਾ ਤਰਤਾਲੀ ਆਰ। ਇਧਰਲਾ ਵੀ ਚੈੱਕ ਕਰਾ ਦੇ। ਲਓ ਵੀ ਸੱਜਣੋ, ਸੀਸਿਆਂ ਦੇ ਨੰਬਰ ਆ ਜਿਹੜੇ ਨਾਲ ਨਾਲ ਚੈੱਕ ਕਰੀ ਚੱਲਿਓ, ਠੀਕ ਆ। ਸਾਰੇ ਸੀਸੇ ਆ ਜਿਹੜੇ ਹਜੇ ਤੱਕ ਨਾਲ ਦੇ ਨੇ, ਠੀਕ ਆ। ਆ ਬੈਕ ਸੀਸਾ ਵੀ ਚੈੱਕ ਕਰ ਲਓ, ਤਰਤਾਲੀ ਆਰ। ਤੇ ਇਧਰਲੀ ਵੀ ਚੈੱਕ ਕਰਾਈ ਦਿੰਨੇ ਆਪਾਂ, ਤਰਤਾਲੀ ਆਰ, ਤਰਤਾਲੀ ਆਰ, ਤਰਤਾਲੀ ਆਰ, ਠੀਕ ਆ। ਤੇ ਸ਼ਹਿਰ ਬਰਨਾਲੇ ਦੇ ਵਿੱਚੋਂ ਲਓ ਜੀ ਸੱਜਣੋ, ਵਿੱਚੋਂ ਇੰਟੀਰੀਅਰ ਸਿਸਟਮ ਦੀ ਗੱਡੀ ਚੈੱਕ ਕਰੋ, ਜਿੰਨੀ ਵੀ ਐ ਸਾਰੀ ਕੋਕਾ ਪੀਸ ਆ, ਮੱਖੀ ਜਿੰਨਾ ਭੋਰਾ ਦਾਗ ਵੀ ਨਹੀਂ, ਠੀਕ ਆ। ਮੱਖੀ ਵੀ ਤਿਲਕ ਜੂ। ਤੇ ਸੀਟ ਕਵਰ ਵਗੈਰਾ ਲੱਗੇ ਹੋਏ ਨੇ। ਮੂਹਰੋਂ ਇੰਜਨ ਵੀ ਤੁਹਾਨੂੰ ਦਿਖਾ ਦਿੰਦੇ ਆ। ਲਓ ਜੀ ਸੱਜਣੋ, ਕਰੋ ਚੈੱਕ ਇੱਥੋਂ, ਕਿਸੇ ਪਾਸੇ ਵੀ ਆ ਪੱਟੀ ਗੋਡੇ ਵਗੈਰਾ ਚੈੱਕ ਕਰਾ ਦੇ, ਠੀਕ ਆ। ਨੌਨ ਐਕਸੀਡੈਂਟ ਗੱਡੀ ਆ, ਜਿੰਨੀ ਗੱਡੀ ਆ ਸਾਰੀ ਤੁਹਾਡੇ ਸਾਹਮਣੇ ਆ ਵੀਡੀਓ ਦੇ ਵਿੱਚ। ਬੈਟਰੀ ਵੀ ਹਜੇ ਤੱਕ ਚੰਗੀ ਆ, ਠੀਕ ਆ। ਤੇ ਫਸਟ ਓਨਰ ਦੀ ਗੱਡੀ ਆ, ਸ਼ਹਿਰ ਬਰਨਾਲੇ ਖੜੀ ਆ। ਜੇ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ, ਡਿਮਾਂਡ ਹੈਗੀ ਆ ਅੱਠ ਲੱਖ ਨੱਬੇ ਹਜ਼ਾਰ ਰੁਪਈਆ, ਮੌਕੇ ਤੇ ਜਿਹੜਾ ਮਾਣ ਤਾਣ ਹੋ ਜੂ। ਪੱਟੀਆਂ ਮਾੜੀ ਡੱਗੀ ਚੈੱਕ ਕਰਾਈਏ ਅੱਜ। ਲਓ ਵੀ ਸੱਜਣੋ, ਡੱਗੀ ਚੈੱਕ ਕਰੋ, ਠੀਕ ਆ। ਤੇ ਹੋ ਦੂਰ ਤੱਕ ਕੈਮਰਾ ਮਾਰਦੇ, ਪਿੱਛੋਂ ਸੀਟਾਂ ਦੇ ਕਵਰ, ਇੰਟੀਰੀਅਰ ਸਿਸਟਮ ਦੇ ਪਿੱਛੋਂ ਵੀ ਚੈੱਕ ਕਰ ਲਓ ਤੁਸੀਂ। ਆ ਡੱਗੀ ਦੇਖੋ, ਜਿੰਨਾ ਵੀ ਸਮਾਨ ਆ ਦੇਖੋ, ਸਾਰੇ ਟੂਲ ਕਿੱਟ ਵਗੈਰਾ ਨਾਲ ਹੈ। ਤੇ ਹਜੇ ਸਟਿੱਪਣੀ ਆ ਜਿਹੜੀ ਅਨਯੂਜ਼ ਆ, ਉਵੇਂ ਹਜੇ ਗੁੱਦ ਵਗੈਰਾ ਕਿਸੇ ਪਾਸੇ ਵੀ ਭੋਰਾ ਮਿੱਟੀ ਦਾ ਕੋਈ ਚੁੰਡੀ ਨਹੀਂ ਹੈਗੀ। ਤੇ ਸ਼ਹਿਰ ਬਰਨਾਲੇ ਖੜੀ ਆ, ਜਿਹਨੇ ਵੀ ਲੈਣੀ ਆ Brezza Z D I top model ਦੋ ਹਜ਼ਾਰ ਉੱਨੀ, ਸੀਸੇ ਵੀ ਹਜੇ ਤੱਕ ਨਾਲ ਦੇ ਨੇ। ਰੇਟ ਹੈਗਾ ਅੱਠ ਲੱਖ ਨੱਬੇ ਹਜ਼ਾਰ, ਨੰਬਰ ਬਾਈ ਹੁਣਾਂ ਦਾ ਟਾਈਟਲ 'ਚ ਚੱਲੀ ਜਾਂਦਾ, ਕਰ ਲਿਓ ਸੰਪਰਕ।